ਕਿਵੇਂ ਆ ਬਾਈ?
ਵਧੀਆ ਯਾ ਵੀ ਮਨਿੰਦਰਾ, ਕਿਵੇਂ ਆ? ਮੈਂ ਦਸ ਹਜ਼ਾਰ ਲੱਗਦਾ ਹੈ।
ਠੀਕ ਹੀ ਆ ਬਾਈ ਯਾਰ। ਉਹ ਯਾਰ ਆਪਣਾ ਦੀਪਾ ਨੀ, ਉਹਦਾ ਯਾਰ ਬਾਪੂ ਬਾਹਲਾ ਬਿਮਾਰ ਹੋਇਆ ਪਿਆ ਤੇ ਪੈਸੇ ਧੇਲੇ ਜੇ ਮੰਗਦਾ ਫਿਰਦਾ ਸੀ ਵਿਚਾਰਾ।
ਹਾਂ ਹਾਂ। ਉਹਦਾ ਤਾਂ ਯਾਰ ਨਿੱਤ ਦਾ ਹੀ ਕੰਮ ਆ, ਕਦੇ ਬੇਬੇ ਬਿਮਾਰ, ਕਦੇ ਬਾਪੂ ਬਿਮਾਰ।
ਯਾਰ ਉਹ ਹੈ ਤਾਂ ਔਖਾ ਹੀ ਆ ਯਾਰ ਉਹਦਾ।
ਤੂੰ ਯਾਰ ਆਪਦਾ ਕੰਮ ਕਰਿਆ ਕਰ।
ਠੀਕ ਆ, ਉਹ ਆ ਹੀ ਗਿਆ ਦੀਪਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਬਾਈ ਯਾਰ ਕੰਮ ਆਇਆ ਥੋੜਾ ਜਿਹਾ।
ਹਾਂ ਹਾਂ।
ਬਾਈ ਮੇਰਾ ਬਾਪੂ ਬਹੁਤ ਬਿਮਾਰ ਹੈ, ਥੋੜੇ ਪੈਸੇ ਚਾਹੀਦੇ ਸੀ।
ਕਿੱਥੇ ਦਿੱਤਾ ਯਾਰ, ਤੈਨੂੰ ਪਤਾ ਤਾਂ ਹੈ, ਕੱਲ ਹੀ ਤਾਂ ਇੰਨੀ ਗੱਡੀ ਦੀ ਪੇਮੈਂਟ ਕਰਕੇ ਹਟੇ ਆਪਾਂ। ਚੱਲ ਦੇਖਦੇ ਆ, ਕੋਈ ਨਾ, ਜੇਕਰ ਹੱਲ ਹੋ ਜਾਂਦਾ ਤਾਂ ਕਾਲ ਕਰ ਦਿਆਂਗੇ ਤੁਹਾਨੂੰ ਅਸੀਂ।
ਬਾਈ ਯਾਰ ਥੋੜੇ ਬਹੁਤ ਹੀ ਦੇ ਦਿਓ, ਮੈਂ ਨਾ ਇੱਥੋਂ ਫਰੀਦਕੋਟ ਦਾ ਜਵਾਬ ਦਿੱਤਾ, ਲੁਧਿਆਣੇ ਲੈ ਜਾਣਾ ਸੀ ਡੀਐਮਸੀ।
ਨਾ ਨਾ ਦੀਪਾ, ਕਿੱਥੇ ਦੀਪਾ, ਪੈਸਾ ਕਿੱਥੇ, ਤੈਨੂੰ ਪਤਾ ਹੀ ਆ, ਘਰਾਂ ਦੀਆਂ ਸੌ ਮਜਬੂਰੀਆਂ ਹੁੰਦੀਆਂ।
ਚਲੋ ਦੇਖ ਲਈ ਬਾਈ, ਜੇ ਹੋ ਜੇ ਤਾਂ ਫਿਰ।
ਕੋਈ ਗੱਲ ਨਹੀਂ।
ਠੀਕ ਆ ਬਾਈ, ਫਿਰ ਦੱਸ ਦਿਓ ਜੇ ਹੋ ਜੇ ਤਾਂ।
ਚੱਲ ਹਾਂ ਹਾਂ ਹਾਂ, ਕੋਈ ਨਾ, ਦੇਖਦੇ ਹਾਂ।
ਠੀਕ ਠੀਕ ਹੈ।
ਠੀਕ, ਚੱਲ ਠੀਕ ਆ ਬਾਈ, ਫਿਰ ਮੈਂ ਚੱਲਦਾ ਯਾਰ।
ਉਹ ਰੁਕਦਾ ਰੁਕਦਾ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਣਾ ਹੈ, ਤੇ ਸੇਵਾ ਦੇ ਕੇ ਆਉਣੀ ਆ ਥੋੜੀ ਜਿਹੀ।
ਹੁਣ ਬਾਈ?
ਚੱਲ।
ਬਈ ਯਾਰ ਮੈਂ ਨਹੀਂ ਜਾ ਸਕਦਾ ਬਈ ਯਾਰ।
ਕਿਉਂ ਨਹੀਂ ਜਾ ਸਕਦਾ? ਜਾਂਦਾ ਨਹੀਂ।
ਬਈ ਯਾਰ ਤੂੰ ਐਂ ਦੇਖ ਵੀ ਆਪਣਾ ਬੰਦਾ ਤਾਂ ਰੁਲਦਾ ਫਿਰਦਾ, ਪੈਸੇ ਮੰਗਦਾ ਫਿਰਦਾ, ਤੇ ਹੁਣ ਯਾਰ ਆਪਾਂ ਗੁਰਦੁਆਰੇ ਪਰਚੀਆਂ ਕਟਾਉਂਦੇ ਚੰਗੇ ਲੱਗਾਂਗੇ? ਬਈ ਜੇ ਤੂੰ ਸੇਵਾ ਹੀ ਕਰਨੀ ਹੈ ਨਾ ਤਾਂ ਉਹ ਦੀਪੇ ਦੀ ਵਿਚਾਰੇ ਦੀ ਕਰ ਮਦਦ। ਉਹ ਤਾਂ ਵਿਚਾਰਾ ਪੈਸੇ ਮੰਗਦਾ ਫਿਰਦਾ ਯਾਰ, ਆਪਾਂ ਪਰਚੀਆਂ ਕਟਾਉਂਦੇ ਸੇਵਾ ਕਰਦੇ ਚੰਗੇ ਲੱਗਦੇ ਹਾਂ?
ਹਾਂ ਯਾਰ ਮਨਿੰਦਰਾ, ਤੂੰ ਮੇਰੀਆਂ ਅੱਖਾਂ ਖੋਲਦੀਆਂ। ਚੱਲ ਆਪਾਂ ਚੱਲੀਏ, ਉਹਦੇ ਘਰ ਹੀ ਚੱਲਦੇ ਆਂ।
ਚੱਲ ਬਈ। ਆ ਜਾ ਬਈ, ਹੈਗਾ ਯਾਰ।
ਸੌਰੀ ਦੀਪਿਆ, ਅਸੀਂ ਤੇਰੀ ਮਜਬੂਰੀ ਨੂੰ ਸਮਝ ਨਹੀਂ ਸਕੇ। ਉਹ ਤਾਂ ਮਨਿੰਦਰ ਨੇ ਮੇਰੀਆਂ ਅੱਖਾਂ ਖੋਲ੍ਹਤੀਆਂ। ਜਿੰਨੇ ਜੋਗੇ ਹੈਗੇ ਭਰਾਵਾ ਤੇਰੇ ਨਾਲ ਆ। ਆਹ ਲੈ ਪੈਸੇ, ਤੂੰ ਬਾਪੂ ਦਾ ਇਲਾਜ ਕਰਾ। ਅੱਗੇ ਵੀ ਕੋਈ ਲੋੜ ਹੋਈ ਤਾਂ ਸਾਨੂੰ ਦੱਸ ਦੀ, ਅਸੀਂ ਤੇਰੇ ਨਾਲ ਹਾਜ਼ਰ ਆ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਕੋਈ ਨਹੀਂ ਬਾਈ, ਜਦੋਂ ਬਾਪੂ ਠੀਕ ਹੋ ਗਿਆ ਨਾਲ ਦੀ ਨਾਲ ਮੈਂ ਤੁਹਾਡੇ ਪੈਸੇ ਮੋੜੂੰਗਾ ਬਾਈ।
ਤਾਂ ਦੋਸਤੋ, ਤੁਸੀਂ ਹੁਣੇ ਹੁਣੇ ਵੀਡੀਓ ਦੇਖੀ, ਗਰੀਬ ਦਾ ਮੂੰਹ ਗੂਰੂ ਦੀ ਗੋਲਕ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਔਰ ਆਪਣੇ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅਸੀਂ ਹੁਣ ਕੋਸ਼ਿਸ਼ ਕਰਾਂਗੇ ਤੁਹਾਨੂੰ ਹਰ ਰੋਜ਼ ਕੋਈ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਔਰ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬੜੀ ਮਿਹਰਬਾਨੀ।